ਸਤਿਨਾਮ ਵਾਹਿਗੁਰੂ ਸਾਹਿਬ ਜੀ। ਬਾਰ ਮਾਝ ਕੀ ਤਥਾ। ਸ਼ਲੋਕ ਮਹਲਾ ਪਹਿਲਾ। ਮਲਕ ਮੁਰੀਦ ਤਥਾ ਚੰਦਰਹੜ ਸੋਹਿਆਂ ਕੀ ਧੁਨ ਗਾਵਣੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਸ਼ਲੋਕ ਮਹਲਾ ਪਹਿਲਾ। ਗੁਰ ਦਾਤਾ ਗੁਰ ਹਿਵੈ ਘਰੁ ਗੁਰੁ ਦੀਪਕੁ ਤਿਹ ਲੋਇ। ਅਮਰ ਪਦਾਰਥ ਨਾਨਕਾ ਮਨ ਮਾਨਿਐ ਸੁਖ ਹੋਏ। ਮਹਲਾ ਪਹਿਲਾ। ਪਹਿਲੇ ਪਿਆਰ ਲਗਾ ਥਨ ਦੁੱਧ, ਦੂਜੈ ਮਾਏ ਬਾਪ ਕੀ ਸੁਧ, ਤੀਜੈ ਭਈਆ ਭਾਬੀ ਬੇਵ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੈ ਕਾਮ ਨ ਪੁੱਛੈ ਜਾਤ, ਸਤਵੇਂ ਸੰਜ ਕੀਆ ਘਰ ਵਾਸ, ਅਠਵੇਂ ਕ੍ਰੋਧ ਹੋਆ ਤਨ ਨਾਸ, ਨਾਵੈ ਧੌਲੇ ਓਬੇ ਸਾਹ, ਦਸਵੇਂ ਦੱਦਾ ਹੋਆ ਸੁਆਹ, ਗਏ ਸੰਗੀਤ ਪੁਕਾਰੀ ਧਾਹ, ਊਡਿਆ ਹੰਸ ਦਸਾਏ ਰਾਹ, ਆਇਆ ਗਿਆ ਮੋਇਆ ਨਾਉ, ਪਿਛੇ ਪੱਤਲ ਸਦਿਓ ਕਾਉ। ਨਾਨਕ ਮਨਮੁਖ ਅੰਧ ਪਿਆਰ, ਬਾਝ ਗੁਰੂ ਡੂਬਾ ਸੰਸਾਰ। ਮਹਲਾ ਪਹਿਲਾ। 10 ਬਾਲਤਨ 20 ਰਵਣ, ਤੀਸਾਂ ਕਾ ਸੁੰਦਰ ਕਹਾਵੇ। 40 ਪੁਰ ਹੋਏ 85 ਪਗ ਖੀਸੈ, 60 ਕੇ ਬੁਢੇਪਾ ਆਵੇ। 70 ਕਾ ਮਤਹੀਣ, 80 ਕਾ ਵਿਵਹਾਰ ਨ ਪਾਵੇ। 90 ਕਾ ਸਹਿ ਜਾਸਨੀ, ਮੂਲ ਨ ਜਾਣੇ ਅਪ ਬਲ।
ਢਿੰਡੋਲਮ ਢੁੰਡਮ ਡਿਠ ਮੈਂ ਨਾਨਕ, ਜਗ ਧੂਏ ਕਾ ਧਵਲ ਹਾਰ। ਪੌੜੀ। ਤੂੰ ਕਰਤਾ ਪੁਰਖ ਅਗੰਮ ਹੈ, ਆਪ ਸ੍ਰਿਸ਼ਟ ਉਪਾਤੀ। ਰੰਗ ਪਰੰਗ ਉਪਾਰਜਣਾ, ਬਹੁ ਬਹੁ ਬਿਧ ਭਾਤੀ। ਤੂੰ ਜਾਣੈ ਜਿਨ ਉਪਾਈਐ, ਸਭ ਖੇਲ ਤੁਮਾਤੀ। ਇਕ ਆਵੈ ਇਕ ਜਾਏ ਉਠ, ਬਿਨ ਨਾਵੈ ਮਰ ਜਾਤੀ। ਗੁਰਮੁਖ ਰੰਗ ਚਲੂਲਿਆ, ਰੰਗ ਹਰ ਰੰਗ ਰਾਤੀ। ਸੋ ਸੇਵੋ ਸਤ ਨਿਰੰਜਣੋ, ਹਰ ਪੁਰਖ ਬਿਧਾਤੀ। ਤੂੰ ਆਪੇ ਆਪ ਸੁਜਾਨ ਹੈ, ਵੱਡ ਪੁਰਖ ਵਡਾਤੀ। ਜੋ ਮਨ ਚਿਤ ਤੁਧ ਧਿਆਇਂਦੇ ਮੇਰੇ ਸੱਚਿਆ, ਬਲ ਬਲ ਹਉ ਤਿਨ ਜਾਤੀ। ਜੋ ਮਨ ਚਿਤ ਤੁਧ ਧਿਆਇਂਦੇ ਮੇਰੇ ਸੱਚਿਆ, ਬਲ ਬਲ ਹਉ ਤਿਨ ਜਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 137 ਅਤੇ 138 ਦੇ ਉੱਪਰ ਅੰਕਿਤ ਹੈ। ਸਭ ਤੋਂ ਪਹਿਲਾਂ ਇੱਥੇ ਸਿਰਲੇਖ ਗੁਰੂ ਸਾਹਿਬ ਨੇ ਲਿਖਿਆ ਹੈ, ਵਾਰ ਮਾਝ ਕੀ ਤਥਾ ਸ਼ਲੋਕ ਮਹੱਲਾ ਪਹਿਲਾ। ਸਤਿਗੁਰੂ ਜੀ ਨੇ ਜਿਹੜੀਆਂ ਦੁਨਿਆਵੀ ਉਦਾਹਰਨਾਂ ਸੀ ਉਹਨਾਂ ਨੂੰ ਮੁੱਖ ਰੱਖ ਕੇ ਗੁਰਮਤਿ ਦੇ ਸਿਧਾਂਤ ਨੂੰ ਸਾਡੇ ਜੀਵਨ ਦੇ ਵਿੱਚ ਦ੍ਰਿੜ ਕੀਤਾ। ਵਾਰਾਂ ਢਾਡੀ ਗਾਉਂਦੇ ਸਨ, ਇਹ ਪੰਜਾਬੀ ਸਾਹਿਤ ਦੀ ਇੱਕ ਕਲਾ ਹੈ। ਪਰ ਉਹ ਲੋਕਾਂ ਦੀਆਂ ਵਾਰਾਂ ਗਾਉਂਦੇ ਸੀ, ਲੋਕਾਂ ਯੋਧਿਆਂ ਦੀਆਂ ਵਾਰਾਂ ਗਾਉਂਦੇ ਸਨ, ਲੋਕਾਂ ਦੀ ਉਸਤਤ ਕਰਦੇ ਸੀ। ਗੁਰੂ ਮਹਾਰਾਜ ਕਹਿੰਦੇ, ਆਓ ਭਾਈ ਆਪਾਂ ਪਰਮੇਸ਼ਰ ਦੀ ਉਸਤਤ ਕਰੀਏ, ਆਪਣੇ ਜੀਵਨ ਨੂੰ ਸਫਲਾ ਕਰੀਏ, ਆਪਣੇ ਜੀਵਨ ਦੀਆਂ ਕਮੀਆਂ ਦੇਖੀਏ, ਉਹ ਵਾਰਾਂ ਤੁਸੀਂ ਗਾਓ। ਤੇ ਗੁਰੂ ਸੰਗਤ ਜੀ, ਵਾਰਾਂ ਜਿਹੜੀਆਂ ਹਨ ਉਹ ਪੌੜੀਆਂ ਦੇ ਰੂਪ ਦੇ ਵਿੱਚ ਹੁੰਦੀਆਂ ਹਨ। ਹੁਣ ਇੱਥੇ ਲਿਖਿਆ ਸ਼ਲੋਕ ਮਹੱਲਾ ਪਹਿਲਾ, ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ ਜੈਤਸਰੀ ਮਹੱਲਾ ਪੰਜਵਾਂ ਵਾਰ ਸ਼ਲੋਕਾਂ ਨਾਲ, ਕਿਉਂਕਿ ਜਿਹੜੇ ਸ਼ਲੋਕ ਹਨ ਗੁਰੂ ਅਰਜਨ ਸਾਹਿਬ ਜੀ ਨੇ ਜਦੋਂ ਸੰਪਾਦਨਾ ਕੀਤੀ ਹੈ ਉਹ ਨਾਲ ਵਾਰਾਂ ਦੇ ਨਾਲ ਇਹ ਦਰਜ ਕੀਤੇ।
ਤੇ ਇਹਦਾ ਇੱਕ ਸਾਨੂੰ ਪ੍ਰਮਾਣ ਵੀ ਮਿਲਦਾ ਹੈ, ਜਿਹੜੇ ਸ਼ਲੋਕ ਬਚ ਗਏ ਸਨ ਉਹਦੇ ਆਖਰੀ ਆਪਾਂ ਸਿਰਲੇਖ ਪੜ੍ਹਦੇ ਹਾਂ, ਸ਼ਲੋਕ 12 ਤੇ ਵਧੀਕ ਜਿਹੜੇ ਵੱਧ ਗਏ ਸੀ ਉਹਨਾਂ ਨੂੰ ਅਲੱਗ ਤੋਂ ਇੱਕ ਸਿਰਲੇਖ ਦਿੱਤਾ ਗਿਆ। ਤੇ 12 ਉਹਨਾਂ ਦੀਆਂ ਗਾਉਂਦੇ ਸੀ। ਗੁਰੂ ਸਾਹਿਬ ਕਹਿੰਦੇ ਆਓ ਭਾਈ ਪਰਮੇਸ਼ਰ ਅਕਾਲ ਪੁਰਖ ਦੀ ਵਾਰ ਗਾਈਏ, ਉਹਦੇ ਗੁਣ ਗਾਈਏ। ਗੁਰੂ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ 22 ਵਾਰਾਂ ਹਨ। 21 ਵਾਰਾਂ ਗੁਰੂ ਸਾਹਿਬ ਜੀ ਦੀਆਂ ਉਚਾਰਨ ਕੀਤੀਆਂ ਹੋਈਆਂ। ਇੱਕ ਵਾਰ ਜਿਹੜੀ ਹੈ ਗੁਰਸਿੱਖ ਭਾਈ ਸੱਤਾ ਤੇ ਬਲਵੰਡ ਦੀ ਉਚਾਰਨ ਕੀਤੀ, ਰਾਮਕਲੀ ਕੀ ਵਾਰ। ਗੁਰੂ ਸੰਗਤ ਜੀ, 3 ਵਾਰਾਂ ਗੁਰੂ ਨਾਨਕ ਸਾਹਿਬ ਜੀ ਦੀਆਂ ਉਚਾਰਨ ਕੀਤੀਆਂ ਹਨ। 4 ਵਾਰਾਂ ਗੁਰੂ ਅਮਰਦਾਸ ਜੀ ਦੀਆਂ ਹਨ। 8 ਵਾਰਾਂ ਜਿਹੜੀਆਂ ਹਨ ਗੁਰੂ ਰਾਮਦਾਸ ਜੀ ਦੀਆਂ ਹਨ ਤੇ 6 ਵਾਰਾਂ ਗੁਰੂ ਅਰਜਨ ਸਾਹਿਬ ਜੀ ਦੀਆਂ। 21 ਇਹਨਾਂ ਦੀ ਗਿਣਤੀ ਬਣਦੀ। ਤੇ ਇੱਕ ਵਾਰ ਜਿਹੜੀ ਹੈ ਸੱਤੇ ਤੇ ਬਲਵੰਡ ਦੀ ਹੈ। ਤੇ 2 ਵਾਰਾਂ ਐਸੀਆਂ ਹਨ ਜਿਨ੍ਹਾਂ ਦੇ ਨਾਲ ਰਹਾਉ ਦੀ ਪੰਕਤੀ ਹੈ। ਜਿੱਦਾਂ ਆਪਾਂ ਆਸਾ ਕੀ ਵਾਰ ਪੜ੍ਹਦੇ ਹਾਂ, ਉਹਦੀ 12ਵੀਂ ਪੌੜੀ ਪੜ੍ਹਿਆ ਹੋਵੇ ਗੁਣੇਗਾਰ ਤਾਂ ਓਮੀ ਸਾਧ ਨਾ ਮਾਰੀ। ਉਹਦੇ ਵਿੱਚ 5 ਸ਼ਲੋਕ ਹੈ। ਉਹਦਾ ਪਹਿਲਾ ਸ਼ਲੋਕ ਹੈ ਦੁੱਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਮ ਨਾ ਹੋਈ। ਉਹ ਸ਼ਲੋਕ ਦੇ ਆਖਰ ਦੇ ਵਿੱਚ ਉਹਦੇ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਰਹਾਉ। ਇਹ ਵਿਚਕਾਰ ਰਹਾਉ ਦੀ ਪੰਕਤੀ। ਇੱਕ ਰਾਮਕਲੀ ਕੀ ਵਾਰ ਹੈ, ਗੁਰੂ ਅਮਰਦਾਸ ਜੀ ਦੇ ਉਚਾਰਨ ਕੀਤੀ, ਉਹਦੇ ਵਿੱਚ ਰਹਾਉ ਦੀ ਪੰਕਤੀ ਹੈ, ਉਹ ਪੌੜੀ ਤੋਂ ਬਾਅਦ ਆਉਂਦੀ ਹੈ। ਬਾਹ ਬਾਹ ਸੱਚੇ ਸਾਹਿਬਾ ਤੂੰ ਸੱਚੀ ਨਾਈ, ਉੱਥੇ ਪੌੜੀ ਤੋਂ ਬਾਅਦ ਰਹਾਉ ਦੀ ਪੰਕਤੀ, ਕੇਂਦਰੀ ਭਾਵ ਪੂਰੇ ਬਾਣੀ ਦਾ ਜਿਹੜਾ ਹੈ। ਤੇ ਜਿੱਥੇ ਸਤਿਗੁਰੂ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਤੇ ਉੱਥੇ ਨਾਲ ਤੁਸੀਂ ਦੇਖਿਆ ਹੋਵੇਗਾ 22 ਵਾਰਾਂ ਦੇ ਨਾਲ 9 ਵਾਰਾਂ ਦੇ ਨਾਲ ਧੁਨੀਆਂ ਲਾਈਆਂ ਗਈਆਂ। ਜਿਸ ਤਰ੍ਹਾਂ ਹੁਣ ਜਿਹੜੇ ਪਾਠ ਕਰਦੇ ਆ, ਜਿਨ੍ਹਾਂ ਦੇ ਅੰਦਰ ਜਗਿਆਸਾ ਕਿ ਇਹ ਕਿਉਂ ਲਿਖਿਆ, ਮਲਕ ਮੁਰੀਦ ਤਥਾ ਚੰਦਰਹੜਾ ਸੋਹੀਆਂ ਕੀ ਧੁਨ ਗਾਓ। ਜਿਹਨੇ ਪੜ੍ਹਨਾ ਤਾਂ ਉਹਨੇ ਪੜ੍ਹੇ ਜਾਣਾ ਨਾ, ਪਰ ਜੇ ਸਾਨੂੰ ਪਤਾ ਹੋਏਗਾ ਤੇ ਸਾਨੂੰ ਆਨੰਦ ਆਏਗਾ। ਕੋਈ ਸਾਨੂੰ ਪੁੱਛ ਲੈਂਦਾ ਫਿਰ ਆਪਾਂ ਉਹਨੂੰ ਦੱਸ ਸਕਦੇ ਹਾਂ। ਤੇ ਉੱਥੇ ਨਾਲ ਨਾਲ ਜਿਹੜੀ ਗੁਰੂ ਮਹਾਰਾਜ ਨੇ ਸਾਡੇ ਤੇ ਸਾਧ ਸੰਗਤ ਜੀ ਕਿਰਪਾ ਕੀਤੀ ਹੈ, ਇਹ ਜਿੰਨੀਆਂ ਵਾਰਾਂ ਹਨ ਗੁਰੂ ਸਾਹਿਬ ਮਹਾਰਾਜ ਦੀਆਂ ਉਚਾਰਨ ਕੀਤੀਆਂ, 2 ਵਾਰਾਂ ਐਸੀਆਂ ਹਨ ਜਿਹੜੀਆਂ ਦੇ ਨਾਲ ਪੌੜੀਆਂ ਨਹੀਂ ਹਨ, ਮਤਲਬ ਮਾਫ ਕਰਨਾ, ਉਹਨਾਂ ਦੇ ਨਾਲ ਸ਼ਲੋਕ ਨਹੀਂ ਹਨ। ਵਾਰਾਂ ਦਾ ਪੌੜੀਆਂ ਦਾ ਰੂਪ ਹੈ। ਇੱਕ ਸੱਤੇ ਤੇ ਬਲਵੰਡ ਦੀਆਂ ਪੌੜੀਆਂ ਹਨ, 8 ਪੌੜੀਆਂ, 5 ਸੱਤਾ ਜੀ ਦੀਆਂ ਤੇ 3 ਬਲਵੰਡ ਦੀ। ਤੇ ਇੱਕ ਹੈ ਬਸੰਤ ਕੀ ਵਾਰ, ਉਹਦੇ ਵਿੱਚ ਵੀ ਸਿਰਫ ਪੌੜੀਆਂ ਹਨ, ਉਹਦੇ ਨਾਲ ਸ਼ਲੋਕ ਨਹੀਂ ਹਨ। ਤੇ ਹੁਣ ਸਤਿਗੁਰੂ ਮਹਾਰਾਜ ਇੱਥੇ ਅੱਜ ਕਿਰਪਾ ਕਰ ਰਹੇ ਆ, ਵਾਰ ਮਾਝ ਕੀ ਤਥਾ ਸ਼ਲੋਕ ਮਹਿਲਾ ਪਹਿਲਾ। ਹੁਣ ਗੁਰੂ ਸੰਗਤ ਜੀ ਇਹਦੇ ਵਿੱਚ 27 ਪੌੜੀਆਂ ਹਨ।
ਇਹਦੇ ਵਿੱਚ 10 ਪੌੜੀਆਂ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੇ ਹੀ ਸ਼ਲੋਕ ਹਨ ਔਰ ਫਿਰ ਗੁਰੂ ਅਮਰਦਾਸ ਜੀ ਦੇ ਵੀ ਸ਼ਲੋਕ ਇਹਦੇ ਵਿੱਚ ਦਰਜ ਕੀਤੇ ਗਏ। ਜਿਸ ਤਰ੍ਹਾਂ ਉਸ ਦਾ ਪ੍ਰਮਾਣ ਗੁਰੂ ਸਾਹਿਬ ਮਹਾਰਾਜ ਨੇ ਪੌੜੀ ਦੇ ਹਿਸਾਬ ਦੇ ਨਾਲ ਉੱਤੇ ਸ਼ਲੋਕ ਦਰਜ ਕੀਤੇ। ਹੁਣ ਆਪਾਂ ਜਿਹੜੀ ਪੜ੍ਹਦੇ ਹਾਂ, ਇਹਦਾ ਸਿਰਲੇਖ ਆਇਆ ਮਲਕ ਮੁਰੀਦ ਤਥਾ ਚੰਦਰਹੜਾ ਸੋਹੀਆਂ ਕੀ ਧੁਨ ਗਾਵਣ। ਵਿਦਵਾਨ ਲਿਖਦੇ ਆ ਸਾਧ ਸੰਗਤ ਜੀ, ਜਿਹੜਾ ਮੁਰੀਦ ਖਾਂ ਤੇ ਚੰਦਰਹੜਾ, ਹੁਣ ਇਹਨਾਂ ਦਾ ਇੱਕ ਵਿਦਵਾਨ ਨੇ ਇਹ ਵੀ ਲਿਖਿਆ ਕਿ ਇਹਨਾਂ ਦਾ ਗੋਤ ਸੀ, ਜਿਹਨੂੰ ਆਪਾਂ ਕਹਿੰਦੇ ਸਰਨੇਮ, ਮਲਕ ਤੇ ਸੋਹੀਆਂ। ਤੇ ਇਹ ਅਕਬਰ ਜਿਹੜਾ ਸੀ, ਅਕਬਰ ਨੇ ਰਾਜਪੂਤ ਰਾਜੇ ਵੀ ਆਪਣੇ ਨਾਲ ਰਲਾਏ ਹੋਏ ਸਨ। ਬੜੀ ਵੱਡੀ ਰਾਜਨੀਤੀ ਕਰਦਾ ਸੀ ਅਕਬਰ, ਸਾਰੇ ਉਹਨੂੰ ਲੈ ਕੇ ਚੱਲਦਾ ਸੀ। ਉਹਦੇ ਨਾਲ ਉਹਨੂੰ ਫਾਇਦਾ ਹੁੰਦਾ ਸੀ, ਹੋਰ ਰਾਜ ਵੀ ਜਿੱਤਿਆ ਜਾਂਦਾ ਸੀ, ਰਾਜ ਦੇ ਵਿੱਚ ਵਾਧਾ ਵੀ ਹੁੰਦਾ ਸੀ। ਇੱਕ ਵਾਰੀ ਮੁਰੀਦ ਖਾਨ ਕਾਬਲ ਭੇਜਿਆ ਗਿਆ। ਹੁਣ ਉਹਨੂੰ ਅਕਬਰ ਨੇ ਭੇਜ ਦਿੱਤਾ, ਜਿਹੜਾ ਚੰਦਰਹੜਾ ਸੀ ਉਹਨੇ ਚੁਗਲੀ ਕਰ ਦਿੱਤੀ ਉਹਨੂੰ ਨੀਵਾਂ ਦਿਖਾਉਣ ਲਈ ਮਲਕ ਮੁਰੀਦ ਨੂੰ। ਉਹਨੇ ਆਖਿਆ ਵੀ ਉਹ ਤਾਂ ਉੱਥੇ ਜਾ ਕੇ ਤੁਹਾਡਾ ਆਕੀ ਹੋ ਗਿਆ, ਦੁਸ਼ਮਣ ਹੋ ਗਿਆ, ਤੁਹਾਡੇ ਤੋਂ ਬਾਗੀ ਹੋ ਗਿਆ। ਉਹਨੇ ਫਿਰ ਫੌਜ ਦੇ ਕੇ ਨਾ ਚੰਦਰਹੜਾ ਨੂੰ ਭੇਜਿਆ ਵੀ ਜਾ ਤੂੰ ਲੜ ਕੇ ਆ। ਤੇ ਉਹਨਾਂ ਦੋਨਾਂ ਦੀ ਲੜਾਈ ਹੋਈ ਤੇ ਹੁਣ ਉਹ ਮਰੇ ਵੀ ਦੋਨੇ ਹੀ। ਤੇ ਪਰ ਉਸ ਸਮੇਂ ਵਿੱਚ ਹੁਣ ਇੱਕ ਸੱਚ ਸੀ, ਇੱਕ ਝੂਠ ਸੀ, ਤੇ ਲੋਕੀ ਫਿਰ ਉਹਦੀਆਂ ਵਾਰਾਂ ਗਾਉਣ ਲੱਗ ਗਏ। ਉਹਨਾਂ ਦੀਆਂ ਕਿ ਚੰਦਰੜਾ ਦੀ ਗਾ ਰਿਹਾ ਸੀ, ਕੋਈ ਮਲਕ ਮੁਰੀਦ ਦੀ ਗਾ ਰਿਹਾ। ਉਹਨਾਂ ਧੁਨੀਆਂ ਨੂੰ ਜਿਹੜੀਆਂ ਲੋਕ ਤਰਜ਼ਾਂ ਗਾਈਆਂ ਜਾਂਦੀਆਂ ਸੀ, ਉਹ ਧੁਨੀ ਦਾ ਜਿੱਦਾਂ ਆਪਾਂ ਪੜ੍ਹਾਂਗੇ ਆਸਾ ਕੀ ਵਾਰ ਟੁੰਡੇ ਅਸ ਰਾਜੇ ਕੀ ਧੁਨੀ, ਇਹ ਵੀ ਇੱਕ ਰਾਜੇ ਦੀ ਗੱਲ ਹੈ। ਰਾਜੇ ਦਾ ਪੁੱਤਰ ਸੀ, ਕਿੱਦਾਂ ਕਿੱਥੇ ਜਾਂਦਾ, ਫਿਰ ਰਾਜ ਉਹਨੂੰ ਮਿਲ ਜਾਂਦਾ ਹੈ। ਤੇ ਇੱਦਾਂ ਗੁਰੂ ਸਾਹਿਬ ਮਹਾਰਾਜ ਨੇ ਉਹਨਾਂ ਦੀ ਉਦਾਹਰਨਾਂ ਦਿੱਤੀਆਂ, ਪਰ ਸਮਝਾਉਣ ਵਾਸਤੇ ਹੈ, ਬਾਕੀ ਗੱਲ ਤਾਂ ਗੁਰਮਤਿ ਦੀ ਹੈ। ਮਲਕ ਮੁਰੀਦ ਤਥਾ ਚੰਦਰਹੜਾ ਸੋਹੀਆਂ ਕੀ ਧੁਨ ਗਾਵਣੀ। ਹੁਣ ਇੱਕ ਚੀਜ਼ ਹੋਰ ਅੱਗੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਹੁਣ ਮੂਲ ਮੰਤਰ ਦਾ ਜਿਹੜਾ ਰੂਪ ਹੈ, ਇਹ ਤਕਰੀਬਨ ਲਗਭਗ 4 ਤਰ੍ਹਾਂ ਵਿੱਚ ਵਿਦਵਾਨਾਂ ਨੇ ਮੰਨਿਆ। ਇੱਕ ਆਪਾਂ ਸੰਪੂਰਨ ਪੜ੍ਹਦੇ ਹਾਂ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇਹ 524 ਵਾਰੀ ਆਇਆ। ਤੇ ਦੂਸਰਾ ਸਰੂਪ ਹੈ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ, ਜੋ ਤੁਸੀਂ ਸਰਵਣ ਕੀਤਾ, ਇਹ 9 ਵਾਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਇਆ। ਇੱਕ ਸਰੂਪ ਹੈ ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ, ਉਹ 2 ਵਾਰੀ ਆਇਆ। ਇਸ ਤਰ੍ਹਾਂ ਇਹ ਸਾਰਿਆਂ ਦੀ ਗਿਣਤੀ ਬਣਦੀ ਹੈ 568।
ਕਈਆਂ ਨੇ 67 ਲਿਖੀ ਆ, ਪਰ ਮੈਂ ਇਸ ਕਰਕੇ ਹਵਾਲਾ ਦੇ ਰਿਹਾ। ਗਿਆਨੀ ਜੋਗਿੰਦਰ ਸਿੰਘ ਤਲਵਾੜਾ ਨੇ ਕਿਤਾਬ ਲਿਖੀ ਹੈ ਗੁਰਬਾਣੀ ਦੀ ਹਰੇਕ ਲਾਈਨ ਦਾ, ਹਰੇਕ ਸ਼ਬਦ ਦਾ ਪਤਾ ਇੰਨਾ ਸੋਹਣਾ ਉਹਨਾਂ ਨੇ ਬਿਊਰਾ ਤਿਆਰ ਕੀਤਾ ਹੈ। ਦੋ ਪੁਸਤਕਾਂ ਹਨ ਉਹਨਾਂ ਦੀਆਂ ਗੁਰੂ ਗ੍ਰੰਥ ਸਾਹਿਬ ਦੇ ਉੱਪਰ, ਗੁਰਬਾਣੀ ਗੁਰੂ ਗ੍ਰੰਥ ਸਾਹਿਬ ਬੋਧ ਬਾਣੀ ਬਿਊਰਾ, ਗਿਆਨੀ ਜੋਗਿੰਦਰ ਸਿੰਘ ਤਲਵਾੜਾ ਜੀ ਦੀ। ਉਹਨਾਂ ਦੀ ਇਹ ਗਿਣਤੀ ਮੈਂ ਇਸ ਕਰਕੇ ਸਾਂਝੀ ਕੀਤੀ ਹੈ। ਤੇ ਹੁਣ ਗੁਰੂ ਸਾਹਿਬ ਮਹਾਰਾਜ ਨੇ ਗੱਲ ਇੱਕੋ ਹੀ ਹੈ ਕਿ ਇੱਕ ਨੂੰ ਮਿਲਣਾ ਤੇ ਗੁਰ ਪ੍ਰਸਾਦ ਸਾਡੇ ਜੀਵਨ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਹੁਣ ਸਤਿਗੁਰੂ ਪਹਿਲਾ ਸ਼ਲੋਕ ਬਖਸ਼ਿਸ਼ ਕਰ ਰਹੇ ਹਨ। ਸ਼ਲੋਕ ਮਹਲਾ ਪਹਿਲਾ। ਗੁਰ ਦਾਤਾ ਗੁਰ ਹਿਵੈ ਘਰ ਗੁਰ ਦੀਪਕ ਤਹ ਲੋਏ। ਤਹ ਤਿੰਨ ਲੋਕਾਂ ਦੇ ਵਿੱਚ ਮੇਰਾ ਗੁਰੂ ਦਾਤਾ ਹੈ, ਗੁਰੂ ਮੰਗਤਾ ਨਹੀਂ ਹੈ। ਪੂਰਾ ਸੰਸਾਰ ਭਿਖਾਰੀ ਹੈ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ। ਦਾਤਾ ਇੱਕੋ ਹੀ ਹੈ। ਗੁਰੂ ਸਾਹਿਬ ਨੇ ਕਿਹਾ ਨਾ ਬਾਣੀ ਦੇ ਵਿੱਚ ਵੀ ਤੁਸੀਂ ਮੰਗਣਾ ਤੇ ਮੰਗਣਾ ਵੀ ਵਾਹਿਗੁਰੂ ਅਕਾਲ ਪੁਰਖ ਦੇ ਕੋਲੋਂ ਹੈ। ਆ ਗੁਰੂ ਅਮਰਦਾਸ ਜੀ ਦੇ ਆਪਾਂ ਬਚਨ ਪੜ੍ਹਦੇ ਹਾਂ ਨਾ, ਸਤਿਗੁਰ ਕਹਿੰਦੇ ਹਮ ਭੀਖਕ ਭਿਖਾਰੀ ਤੇਰੇ। ਹੇ ਸਤਿਗੁਰੂ, ਅਸੀਂ ਤੇਰੇ ਭਿਖਾਰੀ ਹਾਂ। ਇੱਕ ਤਾਂ ਦੁਨਿਆਵੀ ਬਾਦਸ਼ਾਹ ਹੋਇਆ ਨਾ, ਤੇ ਇੱਕ ਸੱਚਾ ਪਾਤਸ਼ਾਹ ਹੈ, ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਬਹੁਤ ਦੁਨੀਆ ਦੇ ਵਿੱਚ ਰਾਜੇ ਹੋਏ ਆ, ਪਰ ਗੁਰੂ ਗ੍ਰੰਥ ਸਾਹਿਬ ਵਰਗਾ ਰਾਜਾ ਕੋਈ ਨਹੀਂ ਹੈ। ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਵਾਜ। ਬਹੁਤ ਵੱਡੀ ਬਖਸ਼ਿਸ਼ ਸਾਡੇ ਜੀਵਨ ਦੇ ਵਿੱਚ ਕੀਤੀ। ਸਾਧ ਸੰਗਤ ਜੀ, ਅੰਗਰੇਜ਼ ਆਏ ਨਾ ਹਿੰਦੁਸਤਾਨ ਦੇ ਵਿੱਚ, ਉਹਨਾਂ ਨੇ 100 ਸਾਲ ਹਿੰਦੁਸਤਾਨ ਤੇ ਰਾਜ ਕਰ ਲਿਆ ਸੀ। 100 ਸਾਲ ਬਾਅਦ ਪੰਜਾਬ ਤੇ ਉਹਨਾਂ ਦਾ ਕਬਜ਼ਾ ਹੋਇਆ ਪੰਜਾਬ ਤੇ। ਉਹਨਾਂ ਨੇ ਕਿੰਨੀ ਬਰੀਕੀ ਦੇ ਨਾਲ ਸਿੱਖ ਇਤਿਹਾਸ ਨੂੰ ਵਾਚਿਆ, ਕਿੰਨੀ ਬਰੀਕੀ ਦੇ ਨਾਲ। ਡਾਕਟਰ ਮੈਕਾਲਫ ਨੇ ਕਿਤਾਬਾਂ ਲਿਖੀਆਂ। ਡਾਕਟਰ ਮੈਕਾਲਫ ਨੇ, ਡਾਕਟਰ ਮੈਕਾਲਫ ਦੀਆਂ ਉਦਾਹਰਨਾਂ ਪ੍ਰਿੰਸੀਪਲ ਸਤਵੀਰ ਸਿੰਘ ਜੀ ਨੇ ਵੀ ਦਿੱਤੀਆਂ। ਉਹਨਾਂ ਨੇ ਕੀ ਕੀਤਾ ਸੀ? ਉਹਨਾਂ ਨੇ ਉਸ ਸਮੇਂ ਦੇ ਵਿੱਚ ਅੰਗਰੇਜ਼ ਸਰਕਾਰ ਨੇ ਜਿਹੜੇ ਵੱਡੇ ਵੱਡੇ ਜੱਜ ਸਨ, ਵਕੀਲ ਸਨ, ਵੱਡੇ ਵੱਡੇ ਪੜ੍ਹੇ ਲਿਖੇ ਲੋਕ ਸਨ, ਉਹਨਾਂ ਨੂੰ ਇਸ ਕੰਮ 'ਚ ਲਾਤਾ ਵੀ ਸਿੱਖਾਂ ਦਾ ਇਤਿਹਾਸ ਦੱਸੋ, ਉਹਨੂੰ ਇਕੱਠਾ ਕਰਕੇ ਲਿਆਓ। ਉਹਨਾਂ ਨੇ ਬਹੁਤ ਮਤਲਬ ਤਿਆਰੀ ਕੀਤੀ। ਇੱਕ ਦਿਨ ਅੰਗਰੇਜ਼ ਚਾਹੁੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਕੀ ਹੈ, ਵੀ ਸਿੱਖ ਇਹਨੂੰ ਕਿੰਨਾ ਮੰਨਦੇ ਆ। ਸਾਰੇ ਹੁਣ ਉਹ ਸਾਰੇ ਧਰਮ ਦੇ ਲੋਕ ਸੀ ਉੱਥੇ। ਉਹਨਾਂ ਨੂੰ ਆਖਿਆ ਵੀ ਤੁਸੀਂ ਆਪਣੇ ਆਪਣੇ ਧਰਮ ਦੇ ਗ੍ਰੰਥ ਲੈ ਕੇ ਆਓ। ਪੰਡਤ ਜੀ ਚਲੇ ਗਏ, ਕੱਪੜੇ ਦੇ ਵਿੱਚ ਲਪੇਟ ਕੇ ਜਾਂ ਗੀਤਾ ਜਾਂ ਰਮਾਇਣ ਕੁਛ ਵੀ ਲੈ ਗਏ।
ਮੌਲਵੀ ਨੂੰ ਬੁਲਾਇਆ, ਉਹ ਕੁਰਾਨ ਲੈ ਗਿਆ। ਈਸਾਈ ਆਏ, ਬਾਈਬਲ ਲੈ ਕੇ ਆ ਗਏ। ਉਹਨਾਂ ਆਖਿਆ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੀ ਲੈ ਕੇ ਆਓ। ਉਸ ਸਮੇਂ ਸਾਧ ਸੰਗਤ ਜੀ ਬਾਬਾ ਅਤਰ ਸਿੰਘ ਜੀ ਸਨ। ਉਹਨਾਂ ਨੇ ਆਖਿਆ ਤੁਸੀਂ ਥੋੜ੍ਹਾ ਠਹਿਰ ਜਾਓ, ਗੁਰੂ ਗ੍ਰੰਥ ਸਾਹਿਬ ਜੀ ਵੀ ਆਉਣਗੇ। ਹੁਣ ਹਾਥੀ ਦੇ ਉੱਪਰ ਇੱਕ ਪਾਲਕੀ ਤਿਆਰ ਕੀਤੀ ਗਈ, ਉਹਦੇ ਉੱਪਰ ਗੁਰੂ ਸਾਹਿਬ ਬਿਰਾਜਮਾਨ ਕੀਤੇ ਗਏ। ਅੱਗੇ ਪੰਜ ਪਿਆਰੇ, ਪਿੱਛੇ ਸੰਗਤਾਂ ਕੀਰਤਨ ਕਰਦੀਆਂ ਆ ਰਹੀਆਂ। ਸਿਰ ਝੁਕੇ ਉਹਨਾਂ ਸਰਕਾਰ ਦੇ ਉਸ ਸਮੇਂ ਵਿੱਚ। ਗਿਆਨ ਬਾਬਾ ਅਤਰ ਸਿੰਘ ਆਪ ਪੜ੍ਹਦੇ ਸੀ, ਤੁਮ ਹੋ ਸਭ ਰਾਜਨ ਕੇ ਰਾਜਾ। ਤੇ ਕੋਈ ਬਰਾਬਰੀ ਨਹੀਂ ਹੈ। ਗੁਰੂ ਦਾਤਾ ਹੈ, ਪਰਮੇਸ਼ਰ ਦਾਤਾ ਹੈ, ਉਹ ਮੰਗਤਾ ਨਹੀਂ ਹੈ, ਉਹ ਦਿੰਦਾ ਹੀ। ਅੱਜ ਕੱਲ੍ਹ ਜਿਹੜੇ ਮੈਂ ਅੱਗੇ ਬੇਨਤੀ ਕੀਤੀ ਸੀ ਇੱਕ ਦਿਨ, ਅੱਜ ਕੱਲ੍ਹ ਦੇ ਜਿਹੜੇ ਗੁਰੂ ਬਣੇ ਬੈਠੇ ਆ ਨਾ, ਆ ਪੈਸੇ ਪਾ ਦਿਓ ਫਿਰ ਤੁਹਾਨੂੰ ਫਿਰ ਬਾਬਾ ਜੀ ਨੂੰ ਮਿਲਣ ਲਈ ਤੁਹਾਨੂੰ ਜਗ੍ਹਾ ਮਿਲੇਗੀ। ਨਹੀਂ, ਗੁਰੂ ਤਾਂ ਦਿੰਦਾ ਹੈ, ਗੁਰੂ ਤਾਂ ਦਾਤਾ ਹੈ। ਗੁਰ ਦਾਤਾ ਗੁਰ ਹਿਵੇ ਘਰ, ਹਿਵੇ ਕਹਿੰਦੇ ਸੀਤਲਤਾ, ਠੰਡ ਦਾ ਘਰ ਹੈ। ਗੁਰ ਦੀਪਕ ਤਹ ਲੋਏ, ਗੁਰੂ ਦੀਪਕ ਹੈ। ਦੀਪਕ ਜਿਹੜਾ ਇੱਕ ਦੀਪਕ ਬੁਝੇ ਹੋਏ ਨੂੰ ਜਗਾ ਦਿੰਦਾ ਹੈ, ਫਿਰ ਅੱਗੇ ਜਗਾ ਦਿੰਦਾ ਹੈ। ਜਗਾ ਦਿੱਤਾ ਨਾ ਗੁਰੂ ਭਾਈ ਲਹਿਣੇ ਨੂੰ, ਗੁਰੂ ਅੰਗਦ ਦੇਵ ਬਣਾਤਾ, ਗੁਰੂ ਅਮਰਦਾਸ ਬਣ ਗਏ। ਅੱਗੇ ਚੱਲਦਾ ਰਿਹਾ ਨਾ ਸਿਲਸਿਲਾ। ਗੁਰ ਦੀਪਕ ਤਹ ਲੋਏ, ਤਿੰਨ ਲੋਕਾਂ ਦੇ ਵਿੱਚ ਰੋਸ਼ਨੀ ਹੈ। ਅਮਰ ਪਦਾਰਥ ਨਾਨਕਾ ਮਨ ਮਾਨਿਐ ਸੁਖ ਹੋਏ। ਅਮਰ ਜਿਹੜਾ ਕਦੇ ਨਾਸ ਨਹੀਂ ਹੁੰਦਾ। ਇੱਥੇ ਪਦਾਰਥ ਦਾ ਮਤਲਬ ਅਰਥ ਹੈ ਪਰਮੇਸ਼ਰ ਦਾ ਨਾਮ, ਉਹ ਅਮਰ ਹੈ। ਪਰ ਜਿਹੜਾ ਮਨ ਕਰਕੇ ਮੰਨਦਾ ਨਾ, ਮਨ ਮਾਨਿਆ ਸੁਖ ਹੋਏ। ਮਹੱਲਾ ਪਹਿਲਾ। ਇਸ ਪੂਰੇ ਸ਼ਲੋਕ ਦੇ ਵਿੱਚ ਗੁਰੂ ਸਾਹਿਬ ਨੇ ਸਾਡੀ ਜ਼ਿੰਦਗੀ ਨੂੰ 10 ਹਿੱਸਿਆਂ ਦੇ ਵਿੱਚ ਵੰਡਿਆ। ਪਹਿਲੇ ਪਿਆਰ ਲੱਗਾ ਥਨ ਦੁੱਧ। ਜਦੋਂ ਬੱਚਾ ਪੈਦਾ ਹੁੰਦਾ ਹੈ ਉਹਨੂੰ ਹੋਰ ਕੁਛ ਨਹੀਂ ਚਾਹੀਦਾ ਹੁੰਦਾ, ਪਹਿਲਾਂ ਦੁੱਧ ਪੀਂਦਾ ਹੈ। ਦੂਜਾ ਮਾਏ ਬਾਪ ਕੀ ਸੁਧ, ਫਿਰ ਉਹਨੂੰ ਥੋੜ੍ਹਾ ਜਿਹਾ ਵੱਡਾ ਹੁੰਦਾ ਤੇ ਆਪਣੇ ਮਾਂ ਬਾਪ ਦੀ ਸੁੱਧ ਆਉਂਦੀ ਹੈ। ਇਹ ਹੁਣ ਸਾਡੇ ਕੋਲ ਸ਼ਬਦ ਨਾ ਗਾਇਬ ਹੋ ਗਏ, ਖਤਮ ਹੋ ਗਏ ਸਾਡੇ ਵਿੱਚੋਂ, ਅਲੋਪ ਹੋ ਗਏ ਸ਼ਬਦ। ਅੱਗੇ ਮਾਤਾ ਪਿਤਾ ਕਹਿੰਦੇ ਹੁੰਦੇ ਸੀ, ਅੱਗੇ ਸ਼ਬਦ ਆ ਗਿਆ ਡੈਡ, ਮੋਮ, ਇੱਦਾਂ ਦੇ ਸ਼ਬਦ ਆ ਗਏ। ਪਾਪਾ ਨੂੰ ਪੌਪ ਬਣਾ ਦਿੱਤਾ, ਮੰਮਾ ਨੂੰ ਮੋਮ ਬਣਾ ਦਿੱਤਾ, ਤੇ ਕਿੱਥੇ ਕਿੱਦਾਂ ਦੇ ਸ਼ਬਦ ਬਣ ਗਏ। ਤੇ ਉਹ ਸ਼ਬਦ ਜਿਹੜੇ ਸਤਿਗੁਰੂ ਨੇ ਦਿੱਤੇ, ਦੇਖੋ ਨਾ ਕਿੰਨਾ ਸੋਹਣਾ ਲਿਖਿਆ, ਦੂਜੇ ਮਾਏ ਬਾਪ ਕੀ ਸੁਧ।
ਤੀਜੇ ਭਈਆ ਭਾਬੀ ਬੇਬ, ਇਹਨੂੰ ਭਈਆ ਪੜ੍ਹਨਾ, ਭਈਆ ਪੜ੍ਹਾਂਗੇ ਤੇ ਇਹਦਾ ਅਰਥ ਬਣੇਗਾ ਭਈਆ ਮਤਲਬ ਭਰਾ। ਥੋੜ੍ਹਾ ਜਿਹਾ ਵੱਡਾ ਹੁੰਦਾ ਭੱਬਾ ਯਈਏ ਨੂੰ ਕੰਨਾ, ਕਈ ਪੜ੍ਹਦੇ ਨੂੰ ਭਿਆ, ਭਿਆ ਨਹੀਂ ਅਰਥ ਉਚਾਰਨ ਆਏਗਾ। ਤੀਜੇ ਭਈਆ ਭਾਬੀ ਬੇਬ, ਬੇਬ ਮਤਲਬ ਬੇਬੇ ਭਾਵ ਭੈਣ। ਹੁਣ ਛੋਟੇ ਛੋਟੇ ਨਾਮ ਹੋ ਗਏ। ਅੱਗੇ ਚਲੋ ਭੈਣ ਕਹਿੰਦੇ ਹੁੰਦੇ ਸੀ, ਫਿਰ ਦੀਦੀ ਹੋ ਗਏ, ਹੁਣ ਦੀ ਕਹਿਣ ਲੱਗ ਗਏ, ਦੀ ਕਹਿਣ ਲੱਗ ਗਏ। ਮਤਲਬ ਦੇਖੋ ਨਾ ਸ਼ਬਦ ਕਿੱਥੇ ਖਤਮ ਹੋ ਗਏ, ਅੱਗੇ ਪਤਾ ਨਹੀਂ ਕੀ ਕਰਨਾ ਇਹਨਾਂ ਨੇ। ਹੁਣ ਗੁਰੂ ਸਾਹਿਬ ਕਿੰਨਾ ਸੋਹਣਾ ਲਿਖਿਆ, ਤੀਜੇ ਭਈਆ ਭਾਬੀ, ਭਰਾਵਾਂ ਨੂੰ ਭਰਜਾਈਆਂ, ਬੇਬ ਭੈਣਾਂ ਦਾ ਸਮਝ ਆਈ। ਚੌਥੇ ਪਿਆਰ ਉਪੰਨੀ ਖੇਡ, ਫਿਰ ਖੇਡਣ ਦਾ ਸਮਾਂ ਆ ਗਿਆ। ਪੰਜਵੇਂ ਖਾਣ ਪੀਣ ਕੀ ਧਾਤ, ਧਾਤ ਮਤਲਬ ਚਸਕਾ ਪੈ ਗਿਆ, ਆਹ ਖਾਣਾ ਆਹ ਨਹੀਂ ਖਾਣਾ। ਛੇਵੇਂ ਕਾਮ ਨਾ ਪੁੱਛੇ ਜਾਤ, ਜਵਾਨੀ ਵਿੱਚ ਆ ਗਿਆ। ਸੱਤਵੇਂ ਸੰਝ ਕੀਆ ਘਰ ਵਾਸ, ਜੋ ਇਕੱਠਾ ਕੀਤਾ ਸੀ ਨਾ ਫਿਰ ਹੁਣ ਘਰ ਵਸਾਇਆ, ਘਰ ਬਣਾ ਲਿਆ। ਸੱਤਵੇਂ ਸੰਝ ਕੀਆ ਘਰ ਵਾਸ, ਅੱਠਵੇਂ ਕ੍ਰੋਧ ਹੋਆ ਤਨ ਨਾਸ। ਹੁਣ ਜਿਸ ਵੇਲੇ ਬੰਦਾ ਸਾਰੀ ਜ਼ਿੰਦਗੀ ਮਿਹਨਤ ਕਰਦਾ, ਬੱਚੇ ਵਿਆਹੇ ਜਾਂਦੇ ਆ, ਪੋਤਰੇ ਪੋਤਰੀਆਂ ਹੋ ਜਾਂਦੇ, ਫਿਰ ਸਮਾਨ ਭੰਨਦੇ, ਬੰਦੇ ਨੂੰ ਗੁੱਸਾ ਆਉਂਦਾ। ਅੱਠਵੇਂ ਕ੍ਰੋਧ ਹੋਆ ਤਨ ਨਾਸ, ਨਾਵੇ ਧੌਲੇ ਊਬੇ ਸਾਹ। ਕਹਿੰਦੇ ਨੌਵੀਂ ਅਵਸਥਾ ਬਣ ਜਾਂਦੀ ਹੈ, ਕੇਸ ਚਿੱਟੇ ਹੋ ਜਾਂਦੇ ਧੌਲੇ, ਉੱਭੇ ਸਾਹ, ਸਾਹ ਵੀ ਔਖੇ ਆਉਂਦੇ ਆ। ਦਸਵੇਂ ਦੱਦਾ ਹੋਆ ਸਵਾਹ, ਦੱਦਾ ਕਹਿੰਦੇ ਸੜ ਗਿਆ, ਸੜ ਕੇ ਕੀ ਹੁੰਦਾ, ਸਵਾਹ ਬਣ ਗਿਆ। ਗਏ ਸੰਗੀਤ ਪੁਕਾਰੀ ਧਾਹ, ਸੰਗੀਤ ਮਤਲਬ ਸੰਗੀ ਸਾਥੀ, ਗਏ ਸ਼ਮਸ਼ਾਨ ਘਾਟ, ਉਥੇ ਰੋ ਰਾ ਕੇ ਆ ਗਏ। ਗਏ ਸੰਗੀਤ ਪੁਕਾਰੀ ਧਾਹ, ਉੱਡਿਆ ਹੰਸ ਦਸਾਏ ਰਾਹ, ਅੰਦਰੋਂ ਜੀਵ ਚਲਾ ਗਿਆ। ਉੱਡਿਆ ਹੰਸ ਦਸਾਏ ਰਾਹ। ਆਇਆ ਗਿਆ ਮੋਇਆ ਨਾਉ, ਆਇਆ ਸੀ ਸੰਸਾਰ ਦੇ ਵਿੱਚ, ਚਲਾ ਗਿਆ ਤੇ ਨਾਮ ਵੀ ਖਤਮ ਹੋ ਗਿਆ। ਹੁਣ ਕਿਸੇ ਬੱਚੇ ਨੂੰ ਦਾਦੇ ਪੜਦਾਦੇ ਦਾ ਨਾਮ ਥੋੜ੍ਹੇ ਪਤਾ, ਕਿੰਨੇ ਬੰਦੇ ਆਪਣਾ ਨਾਮ ਕਰ ਗਏ, ਜਦੋਂ ਮਰ ਜਾਂਦੇ ਕੋਈ ਨਹੀਂ ਪੁੱਛਦਾ। ਆਇਆ ਗਿਆ ਮੋਇਆ ਨਾਉ, ਪਿੱਛੇ ਪੱਤਲ ਸੱਦਿਓ ਕਾਵ। ਹੁਣ ਆ ਰਹੇ ਨਾ ਸਰਾਧ, ਫਿਰ ਉਹ ਲਿਆ ਕੇ ਉਹਨਾਂ ਨੇ ਫਿਰ ਉਹ ਪੱਤਲਾਂ ਤੇ ਰੱਖ ਦੇਣਾ ਸਮਾਨ ਵੀ ਕਊਏ ਖਾਣਗੇ। ਨਾਨਕ ਮਨਮੁਖ ਅੰਧ ਪਿਆਰ, ਜਿਹੜਾ ਮਨ ਦੇ ਪਿੱਛੇ ਤੁਰਦਾ ਤਾਂ ਅੰਨ੍ਹਾ ਹੈ ਤੇ ਅਗਿਆਨਤਾ ਦਾ ਨਾਲ ਉਹਦਾ ਪਿਆਰ ਹੈ। ਬਾਝ ਗੁਰੂ ਡੂਬਾ ਸੰਸਾਰ, ਗੁਰੂ ਤੋਂ ਬਿਨਾਂ ਸੰਸਾਰ ਕਹਿੰਦੇ ਡੁੱਬਿਆ ਹੋਇਆ। ਮਹਿਲਾ ਪਹਿਲਾ। ਹੁਣ ਗੁਰੂ ਸਾਹਿਬ ਜੀ ਉਮਰਾਂ ਦੀ ਗੱਲ ਕਰਦੇ।
ਕਹਿੰਦੇ 10 ਬਲ ਤਨ 20 ਰਵਣ ਤੀਸਾ ਕਾ ਸੁੰਦਰ ਕਹਾਵੈ। ਗੁਰੂ ਸਾਹਿਬ ਮਹਾਰਾਜ ਕਹਿੰਦੇ 10 ਸਾਲ ਬਚਪਨ ਦੇ, 10 ਬਲ ਤਨ 20 ਰਵਣ, 20 ਸਾਲ ਦਾ ਹੋਇਆ ਨਾ ਫਿਰ ਖਾਣ ਪੀਣ ਦੀ ਚਸਕਿਆਂ ਦੇ ਵਿੱਚ, ਤੀਸਾਂ ਕਾ ਸੁੰਦਰ ਕਹਾਵੇ। ਜਵਾਨੀ ਦੇ ਵਿੱਚ ਆ ਗਿਆ, ਸ਼ੀਸ਼ੇ ਦੇਖੀ ਜਾਂਦਾ ਵੀ ਤਿਆਰ ਹੋ ਕੇ ਚੰਗੀ ਤਰ੍ਹਾਂ ਨਿਕਲਦਾ ਬਾਹਰ ਵੀ ਲੋਕੀ ਮੈਨੂੰ ਦੇਖਣ। 40 ਪੁਰ ਹੋਏ, ਮਤਲਬ ਵੀ ਬੰਦਾ ਬਣ ਗਿਆ, 40 ਸਾਲ ਦਾ ਹੋ ਗਿਆ ਨਾ ਫਿਰ ਚੰਗੀ ਤਰ੍ਹਾਂ। 40 ਪੁਰ ਹੋਏ, 85 ਪੱਗ ਖੀਸੇ। ਇੱਥੇ 85 ਦਾ ਅਰਥ ਹੈ 50, ਤੇ ਪੈਰ ਪਿੱਛੇ ਨੂੰ ਹੋਣੇ ਸ਼ੁਰੂ ਹੋ ਗਏ। ਹੁਣ ਮਤਲਬ ਵੱਡਾ ਨਹੀਂ ਹੋ ਰਿਹਾ, ਹੁਣ ਛੋਟਾ ਹੋ ਰਿਹਾ। 85 ਪੱਗ ਖੀਸੇ, 60 ਕੇ ਬੁਢੇਪਾ ਆਵੇ। ਵੀ 60 ਸਾਲ ਦਾ ਹੋ ਗਿਆ ਤਾਂ ਬੁਢੇਪਾ ਹੁਣ ਵੱਖਰੀ ਗੱਲ ਆ ਵੀ ਬੁੱਢੇ ਹੋਣਾ ਅਸੀਂ ਨਹੀਂ ਦਿਖਣੇ ਚਾਹੁੰਦੇ, ਉਹ ਅਲੱਗ ਚੀਜ਼ ਹੈ। 60 ਕੇ ਬੁਢੇਪਾ ਆਵੇ, 70 ਕਾ ਮਤ ਹੀਣ। ਆਪਾਂ ਕਹਿ ਦਿੰਦੇ ਨਾ, ਪੁਰਾਣੇ ਕਹਿੰਦੇ ਸੱਤਰਿਆ ਬਹੱਤਰਿਆ ਹੋ ਗਿਆ ਹੁਣ। ਹੁਣ ਸੁਣਦਾ ਵੀ ਕੋਈ ਨਹੀਂ ਨਾ। 70 ਕਾ ਮਤ ਹੀਣ, 80 ਕਾ ਵਿਹਾਰ ਨਾ ਪਾਵੇ। ਹੁਣ ਕਿਸੇ ਬਜ਼ੁਰਗ ਨੂੰ ਥੋੜ੍ਹਾ ਕਿਹਾ ਜਾਂਦਾ ਵੀ ਜਾਓ ਤੁਸੀਂ ਦੁਕਾਨ ਤੇ ਬੈਠੋ, ਉਹਨੂੰ ਪਤਾ ਇਹਨੇ ਕੰਮ ਕਰਨਾ ਹੀ ਕੋਈ ਨਹੀਂ, ਇਹਨੇ ਥੋੜ੍ਹਾ ਕੰਮ ਕਰ ਸਕਦਾ। 80 ਕਾ ਵਿਹਾਰ ਨਾ ਪਾਵੇ, 90 ਕਾ ਸਿਹ ਜਾਸਣੀ, ਮੂਲ ਨਾ ਜਾਣੇ ਅਪ ਬਲ। 90 ਸਾਲ ਦਾ ਹੋ ਗਿਆ, ਮੰਜੇ ਤੇ ਪਿਆ, ਸਿਹ ਜਾਸਣੀ ਮੂਲ ਨਾ ਜਾਣੇ ਆਪ ਬਲ। ਹੁਣ ਤਾਕਤ ਕਿੱਥੇ ਹੈ? ਢੰਢੋਲਮ ਢੁੰਡਮ ਡਿਠ ਮੈਂ ਨਾਨਕ ਜਗ ਧੂਏ ਕਾ ਧਵਲ ਹਾਰ। ਗੁਰੂ ਸਾਹਿਬ ਕਹਿੰਦੇ ਬੜਾ ਮੈਂ ਚੰਗੀ ਤਰ੍ਹਾਂ ਢੋਲ ਕੇ ਦੇਖ ਲਿਆ, ਲੱਭ ਕੇ ਦੇਖ ਲਿਆ। ਢੰਢੋਲਮ ਢੁੰਡਮ ਡਿਠ ਮੈਂ ਨਾਨਕ ਜਗ ਧੂਏ ਕਾ ਧਵਲ ਹਾਰ। ਇਹ ਤਾਂ ਚਿੱਟੇ ਬਦਲਾਂ ਵਰਗਾ ਹੈ ਸੰਸਾਰ, ਆਏ ਅਤੇ ਚਲੇ ਜਾਣਗੇ। ਅੱਗੇ ਸਭ ਕਹਿੰਦੇ ਪੌੜੀ ਤੂੰ ਕਰਤਾ ਪੁਰਖ ਅਗੰਮ ਹੈ ਆਪ ਸ੍ਰਿਸ਼ਟ ਉਪਾਤੀ। ਹੇ ਸਤਿਗੁਰੂ ਤੂੰ ਕਰਤਾ ਪੁਰਖ ਹੈ, ਅਪਹੁੰਚ ਹੈ, ਸਾਰੀ ਸ੍ਰਿਸ਼ਟ ਤੂੰ ਬਣਾਈ ਹੈ। ਕਿੱਦਾਂ ਦੀ ਬਣਾਈ? ਕਹਿੰਦੇ ਰੰਗ ਪਰੰਗ ਉਪਾਰਜਣਾ ਬਹੁ ਬਹੁ ਭਿਤ ਭਾਤੀ। ਰੰਗ ਬਰੰਗੇ ਲੋਕ ਬਣਾਏ ਆ, ਕਿੰਨੇ ਕੁਛ ਪੈਦਾ ਕੀਤਾ। ਰੰਗ ਪਰੰਗ ਉਪਾਰਜਣਾ ਬਹੁ ਬਹੁ ਬਿਧ ਭਾਤੀ। ਤੂੰ ਜਾਣੇ ਜਿਨ ਉਪਾਈਏ ਸਭ ਖੇਲ ਤਮਾਤੀ। ਹੁਣ ਜਿਹਨੇ ਪੈਦਾ ਕੀਤਾ ਨਾ ਉਹੀ ਜਾਣਦਾ। ਇਹ ਸਾਰੀ ਖੇਡ ਜਿਹੜੀ ਹੈ ਨਾ ਉਸ ਅਕਾਲ ਪੁਰਖ ਦੀ ਹੈ। ਤੂੰ ਜਾਣਾ ਹੈ ਜਿਨ ਉਪਾਈਏ ਸਭ ਖੇਲ ਤਮਾਤੀ, ਇੱਕ ਆਵੈ ਇੱਕ ਜਾਏ ਉੱਠ ਇੱਕ ਆ ਰਿਹਾ ਸੰਸਾਰ ਦੇ ਵਿੱਚ, ਇੱਕ ਜਾ ਰਿਹਾ। ਬਿਨ ਨਾਵੈ ਮਰ ਜਾਤੀ, ਪਰ ਕਿੰਨੇ ਨਾਮ ਤੋਂ ਬਿਨਾ ਮਰ ਜਾਂਦੇ, ਆਤਮਿਕ ਮੌਤੇ ਮਰ ਜਾਂਦੇ। ਗੁਰਮੁਖ ਰੰਗ ਚਲੂਲਿਆ, ਰੰਗ ਹਰ ਰੰਗ ਰਾਤੀ। ਜਿਹੜੇ ਪ੍ਰਭੂ ਦੇ ਪਿਆਰੇ ਆ, ਗੁਰੂ ਦੇ ਸਨਮੁਖ ਹੁੰਦੇ ਆ, ਪਿਆਰ ਦੇ ਵਿੱਚ ਰੰਗੇ ਜਾਂਦੇ ਆ। ਪਿਆਰ ਦੇ ਰੰਗ ਦੇ ਵਿੱਚ ਉਹ ਰੰਗੇ, ਅਕਾਲ ਪੁਰਖ ਦੇ ਰੰਗ ਹਰ ਰੰਗ ਰਾਤੀ। ਇਸ ਕਰਕੇ ਸਭ ਕਹਿੰਦੇ, ਸੋ ਸੇਵੋ ਸਤ ਨਿਰੰਜਣੋ ਹਰ ਪੁਰਖ ਵਿਧਾਤੀ। ਵਿਧਾਤਾ ਪੁਰਖ ਅਕਾਲ ਪੁਰਖ ਹੈ, ਜਿਹਨੇ ਸਭ ਕੁਝ ਬਣਾਇਆ। ਤੂੰ ਆਪੇ ਆਪ ਸੁਜਾਨ ਹੈ, ਵੱਡ ਪੁਰਖ ਵਡਾਤੀ। ਹੇ ਸਤਿਗੁਰੂ, ਤੂੰ ਸੁਜਾਨ ਹੈ, ਵੱਡਾ ਪੁਰਖ ਹੈ। ਜੋ ਮਨ ਚਿੱਤ ਤੁਧ ਧਿਆਇਂਦੇ ਸੱਚਿਆ। ਕਹਿੰਦੇ ਜਿਹੜੇ ਮਨ ਕਰਕੇ, ਚਿੱਤ ਕਰਕੇ ਅਕਾਲ ਪੁਰਖ ਨੂੰ ਧਿਆਉਂਦੇ ਹਨ, ਜੋ ਮਨ ਚਿੱਤ ਤੁਧ ਧਿਆਇਂਦੇ ਮੇਰੇ ਸੱਚਿਆ, ਬਲ ਬਲ ਹਉ ਤਿਨ ਜਾਤੀ। ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ, ਮੈਂ ਉਹਨਾਂ ਤੋਂ ਬਲਿਹਾਰ ਜਾਂਦਾ, ਜਿਹੜੇ ਪਰਮੇਸ਼ਰ ਤੈਨੂੰ ਯਾਦ ਕਰਦੇ ਆ, ਤੇਰਾ ਨਾਮ ਲੈਂਦੇ। ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਮ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਗੁਰ ਸੰਗਤ ਜੀ ਪ੍ਰਵਾਨ ਕਰਨੀਆਂ। ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।